ਬਾਤ ਵੀ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ। ਤਾਂ ਆਪਾਂ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਕਿਹੜੀ ਜਗ੍ਹਾ ਤੋਂ ਹੈ, ਕੀ ਨਾਮ ਹੈਗੇ ਨੇ ਔਰ ਕੀ ਕੀ ਪ੍ਰੋਬਲਮਾਂ ਸੀ। ਹਾਂਜੀ ਵੀਰ ਜੀ, ਕਿਹੜੀ ਜਗ੍ਹਾ ਤੋਂ ਆਪਾਂ ਜੀ?
ਧੂਰੀ ਤੋਂ ਜੀ।
ਓਕੇ, ਧੂਰੀ ਤੋਂ ਜੀ।
ਹਾਂਜੀ ਹਾਂ, ਮੇਰਾ ਨਾਮ ਅੰਮ੍ਰਿਤਪਾਲ ਹੈ ਜੀ।
ਉੱਚੀ ਬੋਲੋ ਸਰ ਮਾੜਾ ਜਿਹਾ, ਇੱਥੇ ਮਾਈਕ ਲੱਗਿਆ ਹੋਇਆ ਨਾ, ਉੱਚੀ ਬੋਲੋ ਥੋੜ੍ਹਾ ਜਿਹਾ।
ਅੱਛਾ, ਮੇਰਾ ਨਾਮ ਅੰਮ੍ਰਿਤਪਾਲ ਗੋਇਲ ਹੈ ਜੀ, ਧੂਰੀ ਤੋਂ ਬਿਲੋਂਗ ਕਰਦੇ ਹਾਂ ਜੀ।
ਹਾਂਜੀ। ਓਕੇ, ਠੀਕ ਹੈ। ਮੰਨ ਲਓ ਕੀ ਕੀ ਭੈਣ ਜੀ ਪ੍ਰੋਬਲਮਾਂ ਸੀ, ਕਿੰਨੇ ਟਾਈਮ ਤੋਂ ਸੀ, ਕਿੰਨੀਆਂ ਕੁ ਤੁਸੀਂ ਦਵਾਈਆਂ ਖਾਧੀਆਂ, ਮਾੜਾ ਜਿਹਾ ਖੋਲ੍ਹ ਕੇ ਵਿਸਥਾਰ ਨਾਲ ਦੱਸੋ ਤੁਸੀਂ।
ਹਾਂਜੀ ਸਰ, ਮੈਂ ਅਨੂ ਧੂਰੀ ਤੋਂ ਬਿਲੋਂਗ ਕਰਦੀ ਹਾਂ। ਮੈਂ ਸਰ ਮੈਨੂੰ 2015 ਤੋਂ ਪ੍ਰੋਬਲਮ ਦੇ ਵਿੱਚ ਸੀਗੀ ਮੈਂ। ਮੇਰੇ ਪਹਿਲਾਂ ਗੈਸ ਤੇਜ਼ਾਬ ਬਣਨ ਲੱਗ ਗਿਆ, ਬਹੁਤ ਜ਼ਿਆਦਾ ਬਣਨ ਲੱਗ ਗਿਆ ਸੀਗਾ। ਪਰ ਮੈਨੂੰ ਘਬਰਾਹਟ ਹੋ ਜਾਂਦੀ ਸੀ ਕਿ ਮੈਂ ਡਾਕਟਰ ਕੋਲ ਜਾਂਦੀ, ਡਾਕਟਰ ਨੂੰ ਪਰ ਸਮਝ ਨਹੀਂ ਆਉਂਦੀ ਸੀ ਕਿ ਤੁਹਾਨੂੰ ਕੀ ਪ੍ਰੋਬਲਮ ਹੈਗੀ। ਉਹਨਾਂ ਨੇ ਬਸ ਦਵਾਈਆਂ ਦੇਣੀਆਂ ਹੁੰਦੀਆਂ ਸੀ ਅਤੇ ਮੈਨੂੰ ਘਰ ਭੇਜ ਦੇਣਾ ਹੁੰਦਾ ਸੀਗਾ। ਚਲੋ ਦਵਾਈਆਂ ਨਾਲ ਥੋੜ੍ਹਾ ਰਿਲੈਕਸ ਜਿਹਾ ਮਿਲ ਜਾਂਦਾ ਸੀਗਾ ਵੀ ਚਲੋ ਠੀਕ ਹੈ, ਵੀ ਚੱਲ ਰਿਹਾ ਚਲੋ। ਉਹ ਦਵਾਈਆਂ ਜਿਹੜੀਆਂ ਹੁੰਦੀਆਂ ਸੀ ਨਸ਼ੇ ਦੀਆਂ, ਉਹ ਲੈ ਕੇ ਮੈਨੂੰ ਨੀਂਦ ਆ ਜਾਂਦੀ ਸੀਗੀ।
ਓਕੇ, ਠੀਕ ਹੈ,
ਸਰ ਜੋ ਨੀਂਦ ਆ ਜਾਂਦੀ ਸੀਗੀ, ਚਲੋ ਮੇਰਾ ਮਾਇੰਡ ਥੋੜ੍ਹਾ ਫਰੈਸ਼ ਹੋ ਜਾਂਦਾ ਸੀਗਾ। ਚਲੋ ਮੈਂ ਉੱਠਦੀ, ਫਿਰ ਖਾਣਾ ਵਗੈਰਾ ਖਾਣਾ, ਫਿਰ ਗੈਸ ਤੇਜ਼ਾਬ ਬਣ ਜਾਣਾ, ਫਿਰ ਉਹੀ ਘਬਰਾਹਟ ਹੋਣੀ, ਫਿਰ ਗੋਲੀ ਲੈਣੀ, ਫਿਰ ਇੱਦਾਂ ਹੀ ਬਸ ਚੱਲਦਾ ਰਹਿੰਦਾ ਸੀਗਾ। ਸਰ ਮਤਲਬ ਕਿ ਗੋਲੀ 1 ਤੋਂ 2, 2 ਤੋਂ 3, 3 ਤੋਂ 4, 4 ਹੋ ਗਈਆਂ ਸੀਗੀਆਂ ਸਰ ਮੇਰੀਆਂ ਗੋਲੀਆਂ।
ਠੀਕ ਹੈ,
ਸਰ ਉਹਦੇ ਨਾਲ ਮਤਲਬ ਕਿ ਖਾਣਾ ਵਗੈਰਾ ਤਾਂ ਮੇਰੇ ਹਜ਼ਮ ਨਹੀਂ ਆਉਂਦਾ ਸੀਗਾ, ਕਿਉਂਕਿ ਗੈਸ ਤੇਜ਼ਾਬ ਜ਼ਿਆਦਾ ਬਣਦਾ ਸੀ, ਉਹਦੇ ਨਾਲ ਮੇਰੇ ਅਲਸਰ ਹੋ ਗਏ। ਸਰ ਮੈंने ਬਠਿੰਡਾ ਦੇ ਵਿੱਚ ਗਈ ਮੈਂ, ਬਠਿੰਡਾ ਉੱਥੇ ਉਹਨਾਂ ਨੇ ਇੰਡੋਸਕੋਪੀ ਕਰਨ ਵਾਸਤੇ ਕਿਹਾ।
ਠੀਕ ਹੈ।
ਸਰ ਮੇਰੀ ਇੰਡੋਸਕੋਪੀ ਹੋਈ, ਇੰਡੋਸਕੋਪੀ 'ਚ ਪਤਾ ਲੱਗਿਆ ਕਿ ਤੁਹਾਡੇ ਅਲਸਰ ਨੇ ਕਹਿੰਦੇ।
ਓਕੇ, ਅੱਛਾ,
ਸਰ ਉਹਨਾਂ ਨੇ ਅਲਸਰ ਦੀ ਦਵਾਈ ਦੇਣੀ ਸ਼ੁਰੂ ਕਰਤੀ ਸਰ, ਪਰ ਕੋਈ ਇੰਨਾ ਬੈਨੀਫਿਟ ਨਹੀਂ ਹੋਇਆ। ਪਰ ਜਿਹੜੀ ਮੈਨੂੰ ਨਸ਼ੇ ਵਾਲੀ ਗੋਲੀ ਲੱਗ ਗਈ ਸੀ, ਉਹ ਤਾਂ ਪਰਮਾਨੈਂਟ ਲੱਗ ਹੀ ਚੁੱਕੀ ਸੀਗੀ।
ਓਕੇ।
ਸਰ ਉਹ ਲੈਂਦੀ ਸੀ।
ਉਹਦੀ ਲੋੜ ਕੀ ਪੈਂਦੀ ਸੀ ਨਸ਼ੇ ਵਾਲੀ ਗੋਲੀ ਦੀ ਬਈ ਤੁਹਾਨੂੰ?
ਸਰ ਮੇਰਾ ਮਾਇੰਡ ਹੀ ਇੱਦਾਂ ਦਾ ਹੋ ਗਿਆ ਸੀਗਾ।
ਓਕੇ,
ਮੈਨੂੰ ਇਹ ਲੱਗਦਾ ਸੀ ਕਿ ਜੇ ਮੈਂ ਗੋਲੀ ਨਾ ਲਿੱਤੀ ਤਾਂ ਮੈਂ ਮਰ ਜੂੰਗੀ, ਮੈਨੂੰ ਕੁਛ ਹੋ ਜਾਊਗਾ ਬਸ।
ਠੀਕ ਹੈ।
ਮੈਨੂੰ ਇੱਦਾਂ।
ਮਤਲਬ ਬ੍ਰੇਨ ਇਨਐਕਟਿਵ ਹੋ ਗਿਆ ਸੀ ਇੱਕ ਤਰ੍ਹਾਂ ਦਾ।
ਹਾਂਜੀ ਸਰ, ਡਿਪਰੈਸ਼ਨ ਵਾਂਗੂ ਰਹਿਣ ਲੱਗ ਗਿਆ ਸੀਗਾ ਬਸ ਮਤਲਬ।
ਓਕੇ ਓਕੇ,
ਹਾਂਜੀ ਸਰ, ਉਸ ਤੋਂ ਬਾਅਦ ਮਤਲਬ ਕਿ ਅਲਸਰ ਹੋ ਗਏ ਸਰ, ਉਸ ਸਮੇਂ ਖਾਣਾ ਵਗੈਰਾ ਕੁਛ ਹਜ਼ਮ ਨਹੀਂ ਹੁੰਦਾ ਸੀਗਾ। ਸਰ ਮਤਲਬ ਕਿ ਜਿਹੜਾ ਬਲੱਡ ਸੀਗਾ ਉਹ ਬਹੁਤ ਘੱਟ ਗਿਆ ਸੀਗਾ, 4.5 ਗ੍ਰਾਮ ਹੀ ਖੂਨ ਰਹਿ ਗਿਆ ਸੀ ਸਰ ਮੇਰਾ।
ਠੀਕ ਹੈ ਜੀ,
ਸਰ ਉਹਦੇ ਨਾਲ ਮੇਰੀ ਹਾਰਟ ਬੀਟ ਵਧਣ ਲੱਗ ਗਈ ਫਿਰ। ਸਰ ਹਾਰਟ ਬੀਟ ਵਧਣ ਨਾਲ ਜਿੱਥੇ ਮੈਨੂੰ ਮਤਲਬ ਕਿ ਜਿਵੇਂ ਤੁਰਦੀ ਤੁਰਦੀ ਬੈਠੀ ਬੈਠੀ ਕਿਤੇ ਮਰਜ਼ੀ ਗਿਰ ਜਾਂਦੀ ਸੀਗੀ ਬਸ ਮੈਂ।
ਠੀਕ ਹੈ ਜੀ। ਓਕੇ,
ਸਰ ਮਤਲਬ ਕਿ ਲੈ ਜਾਂਦੇ ਡਾਕਟਰ ਕੋਲ ਲੈ ਜਾਂਦੇ, ਸਰ ਡਾਕਟਰ ਕੋਲ ਕੋਈ ਸੋਲਿਊਸ਼ਨ ਤਾਂ ਹੁੰਦਾ ਨਹੀਂ ਸੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਐਕਚੁਅਲੀ ਪ੍ਰੋਬਲਮ ਕੀ ਹੈਗੀ। ਸਰ ਉਹਨਾਂ ਨੇ ਆਪਣੇ ਜਿੰਨਾ ਉਹਨਾਂ ਨੂੰ ਹਿਸਾਬ ਆਉਂਦਾ ਸੀ, ਜਿੰਨਾ ਉਹਨਾਂ ਨੂੰ ਸਮਝ ਆਉਂਦਾ ਸੀ, ਉਹਨਾਂ ਨੇ ਮੈਨੂੰ ਦਵਾਈ ਦੇ ਕੇ ਭੇਜ ਦੇਣਾ ਹੁੰਦਾ ਸੀਗਾ।
ਠੀਕ ਹੈ। ਓਕੇ ਓਕੇ,
ਸਰ ਆ ਜਾਂਦੇ ਸੀ ਸਰ, ਬਸ ਇੱਦਾਂ ਫਿਰ ਕਾਫੀ ਡਾਕਟਰਾਂ ਨੂੰ ਦਿਖਾਇਆ, ਬਹੁਤ ਟਰੀਟਮੈਂਟ ਕਰਵਾਇਆ, ਸਰ ਨਹੀਂ ਚੱਲਿਆ। ਫਿਰ ਮੇਰੇ ਮਨ 'ਚ ਹੋ ਗਿਆ ਕਿ ਹੁਣ ਨਹੀਂ ਮੈਂ ਕਿਹਾ ਠੀਕ ਹੁੰਦਾ ਇਹ, ਵੀ ਹੁਣ ਤਾਂ ਦਵਾਈਆਂ ਦੇ ਸਿਰ 'ਤੇ ਰਹਿ ਗਿਆ।
ਮਤਲਬ ਰੈਗੂਲਰ ਤੁਹਾਡੇ 7 ਸਾਲ ਹੋ ਗਏ ਬਈ ਫਿਰ।
ਹਾਂਜੀ ਸਰ, ਰੈਗੂਲਰ ਸਰ।
7 ਸਾਲ ਤੁਸੀਂ ਦਵਾਈਆਂ ਖਾਂਦੇ ਰਹੇ, ਅਲੱਗ-ਅਲੱਗ ਡਾਕਟਰਾਂ ਕੋਲ ਜਾਂਦੇ ਰਹੇ ਹੋਵੋਗੇ ਜੀ?
ਹਾਂਜੀ
ਹਾਂਜੀ।
ਓਕੇ
ਹਾਂਜੀ ਸਰ, ਡਾਕਟਰ ਦਾ ਮੈਂ ਕਹਿੰਦੀ ਕੋਈ ਛੱਡਿਆ ਹੀ ਨਹੀਂ। ਜਿਹੜਾ ਵੀ ਕੋਈ ਡਾਕਟਰ ਸੁਜੈਸਟ ਕਰਦਾ ਕਿ ਤੁਸੀਂ ਇਹਦੇ ਕੋਲ ਜਾਓ, ਅਸੀਂ ਉਹੀ ਡਾਕਟਰ ਕੋਲ ਹੀ ਜਾਣਾ ਹੁੰਦਾ ਸੀਗਾ।
ਓਕੇ
ਸਰ ਡਾਕਟਰ ਕੋਈ ਛੱਡਿਆ ਨਹੀਂ ਸੀਗਾ। ਸਰ ਡਾਕਟਰਾਂ 'ਤੇ ਵੀ ਮੈਨੂੰ ਵਿਸ਼ਵਾਸ ਹੋਣੋਂ ਹਟ ਗਿਆ ਸੀਗਾ। ਸਰ ਕਈ ਵਾਰ ਤਾਂ ਮੈਨੂੰ ਇੱਦਾਂ ਹੁੰਦਾ ਸੀ ਕਿ ਜਿਵੇਂ ਅੱਜ ਇੱਕ ਡਾਕਟਰ ਨੂੰ ਦਿਖਾ ਕੇ ਆਏ ਹਾਂ, ਸ਼ਾਮ ਨੂੰ ਕਿਸੇ ਨੇ ਸੁਜੈਸਟ ਕਰਤਾ ਕਿ ਉਹਨੂੰ ਦਿਖਾ ਲਓ, ਤਾਂ ਪਹਿਲਾਂ ਵਾਲੇ ਦੀ ਦਵਾਈ ਨਹੀਂ ਲੈਣੀ ਹੁੰਦੀ ਸੀ, ਦੂਜੇ ਕੋਲ ਨਾਲ ਦੀਆਂ ਚਲਿਆ ਜਾਣਾ ਹੁੰਦਾ ਸੀ, ਮੈਨੂੰ ਉਹਦੇ ਕੋਲ ਲੈ ਵੀ ਵਹਿਮ ਦੀ ਵੀ ਬਿਮਾਰੀ ਹੋ ਗਈ ਸੀ ਇੱਕ ਮੈਨੂੰ।
ਓਕੇ। ਮਤਲਬ ਜਦੋਂ ਬੰਦਾ ਦੁਖੀ ਹੁੰਦਾ ਹਰੇਕ ਪਾਸੇ ਭੱਜਦਾ, ਕਿਉਂਕਿ ਜਿਹੜਾ 5-7 ਸਾਲ ਤੋਂ ਕਿਸੇ ਦਿੱਕਤ ਨਾਲ ਝੱਲ ਰਿਹਾ ਹੋਵੇ, ਉਹ ਕਹਿੰਦਾ ਕਿ ਮੈਂ ਛੇਤੀ ਠੀਕ ਹੋ ਜਾਂ।
ਹਾਂਜੀ ਹਾਂਜੀ ਸਰ। ਹਾਂਜੀ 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 ਸਰ ਫੈਮਿਲੀ ਨੇ ਵੀ ਇੱਦਾਂ ਕਹਿਣਾ ਸ਼ੁਰੂ ਕਰਤਾ ਸੀ, ਤੈਨੂੰ ਤਾਂ ਨਸ਼ੇ ਦੀ ਆਦਤ ਪੈ ਗਈ, ਕਿ ਤੈਨੂੰ ਇਹ ਲੱਗਦਾ ਵੀ ਤੈਨੂੰ ਵੀ ਅਸੀਂ ਇੱਕ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਛੱਡ ਦਈਏ ਕਿ ਹੋ ਸਕਦਾ ਤੇਰੀ ਦਵਾਈ ਛੁੱਟ ਜੇ, ਵੀ ਤੈਨੂੰ ਨਸ਼ੇ ਵਾਲਾ ਹੀ ਕੰਮ ਹੋ ਗਿਆ ਬਸ।
ਅਸਲ ਜਲਦਬਾਜ਼ੀ ਹੀ ਹੁੰਦੀ ਉਹਦੇ ਬ੍ਰੇਨ ਦੇ ਵਿੱਚ। ਓਕੇ,
ਵੀ ਮਤਲਬ ਕਿ ਨੈਗੇਟਿਵ ਫੈਮਿਲੀ ਵੀ ਇੰਨੀ ਨੈਗੇਟਿਵ ਹੋ ਚੁੱਕੀ ਸੀਗੀ।
ਓਕੇ, ਤੁਸੀਂ ਕੀ ਕਹਿਣਾ ਚਾਹੋਗੇ ਉਹ ਹਾਲਾਤਾਂ ਬਾਰੇ ਬਾਈ ਜੀ, ਵੀ ਕੀ ਕਿਸ ਤਰ੍ਹਾਂ ਦੇ ਹਾਲਾਤ ਹੋ ਗਏ ਸੀ?
ਹਾਂਜੀ।
ਸਿਸਟਮ ਬਹੁਤ ਵਧੀਆ ਜੀ ਹੁਣ ਤਾਂ ਜਦੋਂ ਪੈਕ
ਨਾ ਉਹ ਪਹਿਲਾਂ ਕੀ ਹਾਲਾਤ ਹੋ ਚੁੱਕੇ ਸੀ ਉਹ ਟਾਈਮ ਦੇ?
ਪਹਿਲਾਂ ਤਾਂ ਸਰ ਐਂ ਲਾ ਲਓ ਡੇਲੀ ਰੂਟੀਨ 'ਚ ਹਰੇਕ ਕਿਸੇ ਨਾ ਕਿਸੇ ਡਾਕਟਰ ਕੋਲ ਜਾਣਾ ਪੈਂਦਾ ਸੀ।
ਓਕੇ ਜੀ।
ਕਿਤੇ ਧੜਕਣ ਵੱਧ ਗਈ, ਕਿਤੇ BP ਹੋ ਗਿਆ ਜੀ।
ਮਤਲਬ ਦਿੱਕਤਾਂ ਵਧੇ ਰਹੀਆਂ ਸੀ।
ਹਾਂਜੀ ਹਾਂਜੀ। ਸਰ ਐਂ ਲਾ ਲਓ ਲੋਕਲ ਧੂਰੀ ਦਾ ਤਾਂ ਕੋਈ ਛੱਡੇ ਹੀ ਨਹੀਂ ਹੈਗਾ ਡਾਕਟਰ।
ਓਕੇ। ਅੱਛਾ ਜੀ।
ਮੇਰੀ ਸੀ ਵਾਲੀ ਤੋਂ ਲੈ ਕੇ ਨੱਕ ਹਰੇਕ ਕੋਲੇ ਗਿਆ ਸੀ।
ਓਕੇ।
ਬਾਹਰ ਵੀ ਬਠਿੰਡੇ ਤੱਕ ਜਿਹੜਾ ਵੀ ਪਤਾ ਲੱਗਦਾ ਸੀ ਉਹੀ ਡਾਕਟਰ ਕੋਲੇ ਜਾ ਕੇ, ਪਰ ਕੋਈ ਉਹ ਨਹੀਂ ਹੋਇਆ ਸਾਡਾ ਸੋਲੂਸ਼ਨ।
ਆਹੋ ਬਿਲਕੁਲ ਜੀ। ਓਕੇ, ਤੁਹਾਨੂੰ ਕੀ ਲੱਗ ਰਿਹਾ ਸੀ ਵੀ ਠੀਕ ਹੋਊਗੀ ਕਿ ਕਿਵੇਂ ਲੱਗਦਾ ਸੀ ਮਸਲਾ ਤੁਹਾਨੂੰ?
ਨਹੀਂ, ਇੱਕ ਤਰ੍ਹਾਂ ਦਾ ਇਸ ਦੀ ਬਸ ਦਵਾਈਆਂ ਨਾਲ ਆਸ ਆ ਕਿ ਦਵਾਈ ਲੈ ਰਹੇ ਨੇ ਤਾਂ ਲਾਈਫ ਚੱਲ ਰਹੀ ਹੈ।
ਓਕੇ, ਕੰਮ ਕੀ ਕਰਦੇ ਹੋ ਬਾਈ ਜੀ ਤੁਸੀਂ?
ਮੇਰਾ ਆਟਾ ਚੱਕੀ ਦਾ ਕੰਮ ਵੀ ਹੈ, ਟੈਲੀਕਾਮ ਦਾ ਵੀ ਹੈ ਜੀ
ਓਕੇ, ਉਹ ਫਿਰ ਸਾਰੇ ਕੰਮ ਬੰਦ ਕਰਕੇ ਪਿੱਛੇ ਕੋਈ ਜੁਗਾੜ ਕਰਕੇ ਫਿਰ ਜਾਣਾ ਪੈਂਦਾ ਸੀ।
ਹਾਂਜੀ ਹਾਂ, ਕੰਮ। ਹਾਂਜੀ ਹਾਂ, ਪਿੱਛੋਂ ਉਸ ਕਸਟਮਰ ਦਾ ਬਹੁਤ ਲੋਸ ਹੁੰਦਾ ਸੀ ਜੀ।
ਓਕੇ।
ਹਾਂਜੀ ਹਾਂ।
ਜਿਵੇਂ ਭੈਣ ਜੀ ਤੁਸੀਂ ਵੀਡੀਓ ਦੇਖਦੇ ਰਹੇ ਜਾਂ ਕਿਵੇਂ ਸਰਵਿਸ ਪੈਕ ਤੁਹਾਡੀ ਜ਼ਿੰਦਗੀ 'ਚ ਕਿਵੇਂ ਆਇਆ, ਕਿਵੇਂ ਤੁਹਾਡਾ ਫੇਥ ਬਣਿਆ?
ਸਰ ਮੇਰੀ ਨਨਾਣ ਸੀਗੇ ਸਰ, ਉਹਨਾਂ ਨੇ ਯੂਜ਼ ਕੀਤਾ ਸੀਗਾ।
ਓਕੇ। ਅੱਛਾ।
ਸਰ ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਕਿ ਤੂੰ ਇਹ ਬੋਡੀ ਸਰਵਿਸ ਪੈਕ ਲੈ ਲੈ।
ਅੱਛਾ, ਉਹਨਾਂ ਨੂੰ ਰਿਜ਼ਲਟ ਆਇਆ ਪਹਿਲਾਂ।
ਹਾਂਜੀ ਸਰ, ਉਹਨਾਂ ਨੂੰ ਰਿਜ਼ਲਟ ਆਇਆ ਸੀ।
ਓਕੇ।
ਸਰ ਪਹਿਲਾਂ ਤਾਂ ਮਨ ਜਾਂ ਮੰਨਿਆ ਨਹੀਂ ਸਰ, ਪਹਿਲਾਂ 2-3 ਮਹੀਨੇ ਮਨ ਮਤਲਬ ਕਿ ਇੱਦਾਂ ਹੀ ਰਿਹਾ ਕਿ ਨਹੀਂ, ਇਹਨਾਂ ਚੀਜ਼ਾਂ 'ਚ ਬਹੁਤ ਕੰਪਨੀਆਂ ਬਹੁਤ ਆਈਆਂ ਨੇ ਅੱਗੇ ਵੀ ਇਹਨਾਂ 'ਚ।
ਬਿਲਕੁਲ, ਬਹੁਤ ਲੋਕ ਸਮਾਨ ਵੇਚਦੇ ਫਿਰਦੇ ਨੇ।
ਹਾਂਜੀ ਹਾਂਜੀ, ਵੀ ਉਹਨਾਂ ਨੂੰ ਤਾਂ ਆਪਣਾ ਮਾਰਜਨ ਤੱਕ ਮਤਲਬ ਹੈ, ਹੋਰ ਕੋਈ ਮਤਲਬ ਨਹੀਂ, ਕਿਸੇ ਨੇ ਸਰੀਰ ਤੱਕ ਕੋਈ ਮਤਲਬ ਨਹੀਂ ਹੈਗਾ।
ਹਾਂਜੀ ਬਿਲਕੁਲ ਸਹੀ ਹੈ ਜੀ।
ਚਲੋ ਸਰ ਮਨ ਮੰਨਿਆ ਨਹੀਂ ਹੈਗਾ ਕਿ ਲੈਣੀ ਹੈ। ਸਰ 2-3 ਮਹੀਨਿਆਂ ਬਾਅਦ ਫਿਰ ਸਰ ਦਿੱਕਤਾਂ ਜਦੋਂ ਹੁੰਦੀਆਂ ਰਹਿੰਦੀਆਂ ਸਰ, ਮਤਲਬ ਕਿ ਮੈਨੂੰ ਮੇਰੇ ਹਸਬੈਂਡ ਨੇ ਕਿਹਾ ਕਿ ਚਲੋ ਜੇ ਤੇਰੇ ਮਨ ਨੂੰ ਤਸੱਲੀ ਹੈਗੀ, ਤੈਨੂੰ ਲੱਗਦਾ ਕਿ ਹਾਂ ਤੂੰ ਉਹ ਪੀ ਕੇ ਠੀਕ ਹੋ ਜਾਏਂਗੀ ਤਾਂ ਆਪਾਂ ਲੈ ਲੈਂਦੇ ਹਾਂ। ਸਰ ਫਿਰ ਵੀ ਮੇਰਾ ਮਨ ਨਹੀਂ ਮੰਨਿਆ, ਤਾਂ ਇੱਕ ਦਿਨ ਫਿਰ ਦੀ ਨੇ ਮੈਨੂੰ ਕਿਹਾ ਕਿ ਤੂੰ ਚੱਲ ਇੱਕ ਵਾਰ ਵੀ ਲੈ ਕੇ ਆਉਂਦੇ ਹਾਂ ਆਪਾਂ।
ਓਕੇ।
ਸਰ ਦੀ ਮੈਨੂੰ ਜ਼ਬਰਦਸਤੀ ਲੈ ਕੇ ਕਹਿੰਦੇ ਤੂੰ ਚੱਲ, ਕੁਛ ਨਹੀਂ ਹੁੰਦਾ।
ਉਹ ਕਿਉਂਕਿ ਉਹ ਠੀਕ ਹੋਏ ਸੀ, ਉਹਨਾਂ ਦਾ ਫੇਥ ਬਣਿਆ ਹੋਇਆ ਸੀ, ਉਹ ਧੱਕੇ ਨਾਲ ਹੀ ਲੈ ਗਏ ਤੁਹਾਨੂੰ।
ਹਾਂਜੀ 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 ਹਾਂਜੀ। ਸਰ ਉਹਨਾਂ ਨਾਲ ਵੀ ਮੈਂ ਤਾਂ ਗਈ ਸੀ, ਜੇ ਕੋਈ ਥਰਡ ਪਰਸਨ ਹੁੰਦਾ ਤਾਂ ਬਿਲਕੁਲ ਨਹੀਂ ਜਾਣਾ ਸੀਗਾ।
ਬਿਲਕੁਲ ਜੀ, ਤੁਸੀਂ ਸਾਹਮਣੇ ਦੇਖ ਲਿਆ ਸੀ ਉਹ ਠੀਕ ਹੋ ਚੁੱਕੇ।
ਸਰ ਉਹ ਆਪਣੇ ਸੀਗੇ। ਹਾਂਜੀ ਸਰ, ਕੁਛ ਉਹ ਆਪਣੇ ਸੀਗੇ।
ਹਾਂ ਬਿਲਕੁਲ ਜੀ।
ਸਰ ਐਂ ਲੱਗਿਆ ਕਿ ਹੋ ਵੀ ਆਪਾਂ ਨੂੰ ਇਹ ਥੋੜ੍ਹੇ ਗਲਤ ਰਸਤੇ ਥੋੜ੍ਹੀ ਨਾ ਪਾਉਣਗੇ, ਵੀ ਸਹੀ ਰਸਤੇ ਹੀ ਪਾਉਣਗੇ।
ਹੂੰ ਬਿਲਕੁਲ।
ਸਰ ਇਹ ਸੋਚ ਕੇ ਚਲੋ ਉਹਨਾਂ ਨਾਲ ਮੈਂ ਚਲੀ ਗਈ। ਸਰ ਉਹਨਾਂ ਨੇ ਮਤਲਬ ਕਿ ਸਰ ਗੁਰਮੇਲ ਸਰ ਨੇ ਮੈਨੂੰ ਮਤਲਬ ਕਿ ਕੀਤਾ, ਟਰੀਟ ਕੀਤਾ ਸਾਰਾ, ਉਹਨਾਂ ਨੇ ਮਤਲਬ ਕਿ ਮੈਨੂੰ ਦੱਸਿਆ ਸਾਰਾ ਕੁਛ। ਸਰ ਫਿਰ ਥੋੜ੍ਹਾ ਮੈਂ ਲੈ ਆਈ ਸਰ ਪੈਕ। ਸਰ ਪਹਿਲਾਂ ਤਾਂ ਲੈਂਦੀ ਰਹੀ, ਸਰ ਮਨ ਦੇ ਵਿੱਚ ਹੈ ਸੀ ਕਿ ਨਹੀਂ ਚਲੋ ਇਹ ਤਾਂ ਇੱਕ ਚਲੋ ਲੈ ਲਾਉਂਦੇ ਹਾਂ, ਹੁਣ ਪੈਸੇ ਵੀ ਲਾਏ ਨੇਗੇ।
ਵੀ ਜਿੱਥੇ ਐਨੇ ਡਾਕਟਰਾਂ ਕੋਲੇ ਜਾ ਆਏ ਉੱਥੋਂ ਠੀਕ ਨਹੀਂ ਹੋਏ, ਵੀ ਇਹ ਜੂਸ ਕੀ ਕਰਨਗੇ ਇਸ ਤਰ੍ਹਾਂ ਦਾ।
ਹਾਂਜੀ ਹਾਂਜੀ ਹਾਂਜੀ। ਸਰ ਮੇਰੇ ਹਸਬੈਂਡ ਨੇ ਵੀ ਕਿਹਾ ਕਿ ਜੇ ਲਏਂਗੀ ਦੇਖੋ ਤਾਂ ਲੈ ਕੇ ਆਈ, ਰੂਟੀਨ ਦੇ ਵਿੱਚ ਲੈਣਾ ਪਊਗਾ।
ਹੂੰ
ਜੇ ਤੂੰ ਕਹੇ ਮੈਂ 5-7 ਦਿਨ ਲੈ ਲੂੰਗੀ, ਕੱਲ੍ਹ ਨੂੰ ਕਹੇ ਮੈਂ ਹੋਰ ਡਾਕਟਰ ਕੋਲ ਜਾਣਾ ਹੈ, ਕਿ ਇਹ ਕੰਮ ਤਾਂ ਨਹੀਂ ਹੋਊਗਾ, ਦੇਖੋ ਤੈਨੂੰ ਮਨ ਖੜਾ ਕੇ ਚੱਲਣਾ ਪਊਗਾ।
ਬਿਲਕੁਲ ਜੀ।
ਮੈਂ ਕਿਹਾ ਚਲੋ ਮੈਂ ਕੋਸ਼ਿਸ਼ ਕਰੂੰਗੀ। ਜੋ ਆਪਾਂ ਨੂੰ ਸਰੀਰ ਦੀ ਜ਼ਰੂਰਤ ਹੁੰਦੀ ਹੈਗੀ ਤਾਂ ਆਪਾਂ ਨੂੰ ਹੁੰਦਾ ਹੀ ਕਿ ਹੋ ਸਕਦਾ ਵੀ ਚਲੋ ਆਪਾਂ ਭੱਜ ਕੇ ਦੇਖ ਲੈਂਦੇ ਹੈਗੇ।
ਬਿਲਕੁਲ।
ਸਰ ਮਤਲਬ ਕਿ ਫਿਰ ਮੈंने ਲੈਣਾ ਸਟਾਰਟ ਕੀਤਾ। ਸਰ ਮੈਨੂੰ 20-25 ਦਿਨਾਂ ਦੇ ਵਿੱਚ ਮਤਲਬ ਕਿ ਪਤਾ ਲੱਗਣ ਲੱਗ ਗਿਆ ਸੀ। ਸਰ ਮੇਰਾ ਐਂ ਲਾ ਲਓ ਜੇ ਮੈਂ ਕੋਲ ਬੈਠੀ ਹੁੰਦੀ, ਜਿੱਥੇ ਮੈਂ ਬੈਠੀ ਹੁੰਦੀ ਤਾਂ ਮੇਰਾ ਦਵਾਈਆਂ ਦਾ ਲਿਫਾਫਾ ਉੱਥੇ ਹੀ ਹੋਣਾ ਸੀਗਾ।
ਓਕੇ, ਮਤਲਬ ਇਸ ਤਰ੍ਹਾਂ ਤੁਹਾਡਾ ਦਵਾਈਆਂ ਦੇ ਸਹਾਰੇ ਜੀਵਨ ਚੱਲ ਰਿਹਾ ਸੀ।
ਹਾਂਜੀ ਸਰ, ਜੇ ਮੈਂ ਮਤਲਬ ਕਿ ਅੰਦਰ ਜਾਣਾ ਤਾਂ ਦਵਾਈਆਂ ਦਾ ਲਿਫਾਫਾ ਉੱਥੇ ਵੀ ਲੈ ਕੇ ਜਾਣਾ, ਜੇ ਮੈਂ ਬਾਹਰ ਆਉਣਾ ਤਾਂ ਦਵਾਈਆਂ ਦਾ ਲਿਫਾਫਾ ਪਰਸ ਦੇ ਵਿੱਚ, ਮੈਂ ਕਿਤੇ ਬਾਹਰ ਜਾਣਾ ਤਾਂ ਪਰਸ ਦੇ ਵਿੱਚ ਵੀ ਮੇਰਾ ਦਵਾਈਆਂ ਦਾ ਲਿਫਾਫਾ। ਮੈਂ ਹੋਰ ਚੀਜ਼ ਪਿੱਛੋਂ ਪਾਉਂਦੀ ਸੀ, ਪਹਿਲਾਂ ਆਪਣਾ ਦਵਾਈਆਂ ਦਾ ਲਿਫਾਫਾ ਪਾ ਕੇ ਚੱਲਦੀ ਸੀਗੀ।
ਓਕੇ।
ਸਰ ਉਹ 20-25 ਦਿਨਾਂ ਦੇ ਵਿੱਚ ਮੇਰਾ ਉਹ ਮਤਲਬ ਕਿ ਜਦੋਂ ਘਟਣਾ ਸ਼ੁਰੂ ਹੋ ਗਿਆ ਦਵਾਈਆਂ, ਫਿਰ ਮੈਨੂੰ ਲੱਗਿਆ ਕਿ ਹਾਂ ਵੀ ਮੈਨੂੰ ਬੈਨੀਫਿਟ ਹੋਣਗੇ।
ਓਕੇ।
ਸਰ ਮੇਰੇ ਮਤਲਬ ਕਿ ਬਹੁਤ ਜ਼ਿਆਦਾ ਮੈਨੂੰ ਐਕਟਿਵ ਹੋ ਗਈ ਬਹੁਤ ਜ਼ਿਆਦਾ ਮੈਂ। ਜਿਹੜੀ ਜ਼ਿੰਦਗੀ ਤੋਂ ਮੈਂ ਹੋ ਗਈ ਸੀਗੀ, ਮੈਂ ਹਾਰ ਚੁੱਕੀ ਸੀਗੀ, ਮੇਰੀ ਲਾਈਫ ਕੁਛ ਨਹੀਂ ਹੈਗੀ, ਨਾ ਮੈਨੂੰ ਬੱਚਿਆਂ ਦਾ ਧਿਆਨ ਸੀ, ਨਾ ਮੈਨੂੰ ਫੈਮਿਲੀ ਦਾ ਧਿਆਨ ਸੀ, ਮੈਨੂੰ ਕਿਸੇ ਚੀਜ਼ ਕੰਨੀ ਕੋਈ ਧਿਆਨ ਨਹੀਂ ਸੀਗਾ।
ਜਦੋਂ ਆਪਦੇ ਸਰੀਰ ਤੰਗ ਸੀ ਬਈ ਕੁਦਰਤੀ।
ਹਾਂਜੀ, ਬਸ ਮੈਨੂੰ ਦਵਾਈਆਂ ਕੰਨੀ ਧਿਆਨ ਰਹਿੰਦਾ ਸੀ।
ਇਹਨਾਂ ਨੇ ਘਰ ਆਉਣਾ, ਮੇਰੀ ਦਵਾਈ ਖਤਮ ਹੋਣੀ ਦੀ, ਮੇਰੀ ਦਵਾਈ ਲੈ ਆਈ ਉਹ।
ਓਕੇ।
ਇਹ ਕਹਿੰਦੇ ਮੈਨੂੰ ਘਰੇ ਘਰੇ ਵੀ ਨਹੀਂ ਵੜਨ ਦਿੰਦੀ, ਤੈਨੂੰ ਪਹਿਲਾਂ ਦਵਾਈਆਂ ਤੱਕ ਮਤਲਬ ਹੁੰਦਾ, ਤੈਨੂੰ ਚਾਹ ਨਹੀਂ
ਹੂੰ।
ਮੈਂ ਸਰ ਇੱਕ ਪੱਤੇ ਦੀ ਜਗ੍ਹਾ ਨਾ ਪੂਰਾ ਡੱਬਾ ਲਿਆਉਣ ਲੱਗ ਗਿਆ ਸੀ
ਪੁੱਛਣਾ, ਪਾਣੀ ਨਹੀਂ ਪੁੱਛਣਾ।
<laughs> ਅੱਛਾ।
ਪੈਂਟੋਪ ਪੂਰਾ ਪੂਰਾ 20-20 ਪੱਤੇ ਦਾ ਡੱਬਾ ਹੀ ਆਉਂਦਾ ਸੀ। ਤੇ ਮੈਨੂੰ ਐਂ ਸੀ ਜੇ ਰਾਤ ਨੂੰ ਮੁੱਕ ਗਈ, ਇਹਨਾਂ ਨੇ ਤੰਗ ਕਰਨਾ ਫਿਰ।
ਓਕੇ ਓਕੇ। ਆਹੋ, ਜਦੋਂ ਬੰਦਾ ਕੰਮ ਤੋਂ ਘਰੇ ਆਂਦਾ ਹਨਾ ਵੀ ਮੇਰੀ ਦਵਾਈ ਖਤਮ ਹੋਈ ਹੋਈ ਹੈ।
ਹਾਂਜੀ ਹਾਂਜੀ, ਮੈਂ ਕੱਢ ਕੇ ਘਰੋਂ ਹੀ ਦੇਣੀ ਸੀ, ਮੈਂ ਡੱਬਾ ਡੱਬਾ ਹੀ ਲਿਆਉਣ ਲੱਗ ਗਿਆ ਸੀ ਪੂਰਾ।
ਓਕੇ।
ਕੋਈ ਇੱਕ ਇੱਕ ਪੱਤੇ ਦਾ ਮੈਨੂੰ ਪਤਾ ਸੀ 4 ਦਿਨ ਲੰਘਦੇ ਨਹੀਂ ਹੈਗੇ।
ਹੂੰ।
ਇਸ ਤੱਕ ਪ੍ਰੋਬਲਮ ਸੀ
ਸਹੀ ਹੈ।
ਸਰ ਫਿਰ ਮੈਂ ਬੋਡੀ ਸਰਵਿਸ ਲਿੱਤੀ ਸਰ ਮੈंने ਸੋ।
ਜਿਵੇਂ ਭੈਣ ਜੀ ਤੁਹਾਨੂੰ ਬੋਡੀ ਸਰਵਿਸ, ਮੈਂ ਤੁਹਾਨੂੰ ਰੋਕਣਾ ਦਿੱਤਾ ਹੋਊਗਾ, ਉਹਨਾਂ ਨੇ ਤੁਹਾਨੂੰ ਇਹ ਕਿਹਾ ਹੋਣਾ ਪਹਿਲਾਂ ਹੀ ਵੀ 100 ਦਿਨ ਦਾ ਕੋਰਸ ਆ, 50 ਦਿਨ ਦਾ ਕੁੱਲ ਦੇਵਾਂਗੇ, ਜੇ ਰਿਜ਼ਲਟ ਆਇਆ ਫਿਰ ਲਿਓ, ਨਹੀਂ ਰਹਿਣ ਦੇ।
ਹਾਂਜੀ। ਹਾਂਜੀ ਸਰ। ਹਾਂਜੀ ਸਰ। ਹਾਂਜੀ।
ਮਤਲਬ ਸਿੰਪਲ ਇਹ ਚੀਜ਼ ਤੁਹਾਨੂੰ।
ਹਾਂਜੀ ਹਾਂਜੀ ਸਰ, ਉਹਨਾਂ ਨੇ ਸਾਨੂੰ ਪਹਿਲਾਂ ਸਾਰਾ ਕੁਛ ਸਮਝਾ ਤਾ ਸੀਗਾ। ਸਰ ਅਸੀਂ ਪਹਿਲਾਂ 50 ਦਿਨ ਦਾ ਲੈ ਕੇ ਆਏ ਸਰ, ਮਤਲਬ ਕਿ ਮੈਨੂੰ 20-25 ਦਿਨਾਂ ਦੇ ਵਿੱਚ ਰਿਜ਼ਲਟ ਆਉਣ ਲੱਗ ਗਿਆ ਸੀਗਾ।
ਓਕੇ। ਠੀਕ ਹੈ ਜੀ।
ਸਰ ਮਤਲਬ ਕਿ 40 ਕੁ ਦਿਨਾਂ ਦੇ ਵਿੱਚ ਮੇਰੀ ਜਿਹੜੀ ਵੀ ਦਵਾਈਆਂ ਹੈਗੀਆਂ ਸੀ ਸਾਰੀਆਂ ਮਤਲਬ ਕਿ ਸਾਰੀਆਂ ਦਵਾਈਆਂ ਛੁੱਟ ਚੁੱਕੀਆਂ ਸੀ ਸਰ।
ਅੱਛਾ, 40 ਦਿਨਾਂ 'ਚ ਸਾਰੀਆਂ ਦਵਾਈਆਂ ਛੁੱਟ ਗਈਆਂ ਤੁਹਾਡੀਆਂ, ਚਾਹੇ ਅਲਸਰ ਸੀ ਚਾਹੇ ਕੁਝ ਵੀ ਸੀ।
ਹਾਂਜੀ ਸਰ, ਮੈਂ ਸਿਰਫ ਇੱਕ ਸਿੰਗਲ ਕੈਪਸੂਲ ਤੇਜ਼ਾਬ ਦਾ ਲੈਂਦੀ ਸੀ, ਉਹ ਵੀ ਮੈਨੂੰ ਸਿਰਫ ਮਨ ਦੇ ਵਿੱਚ ਡਰ ਸੀ ਇੱਕ ਕਿ ਮੇਰੇ ਕਿਤੇ ਤੇਜ਼ਾਬ ਬਣ ਨਾ ਜਾਵੇ ਬਸ, ਹੋਰ ਕੋਈ ਮੈਨੂੰ ਇਹ ਨਹੀਂ ਸੀ ਕਿ ਮੇਰੇ ਬਣੂਗਾ, ਬਸ ਮੇਰੇ ਮਨ ਦੇ ਵਿੱਚ ਡਰ ਸੀਗਾ।
ਓਕੇ। ਠੀਕ ਹੈ ਜੀ। ਓਕੇ।
ਉਹ ਡਰ ਵੀ ਦੇਖੋ ਆਪਾਂ ਜਿਹੜਾ 7-8 ਸਾਲ ਦੀ ਪ੍ਰੋਬਲਮ ਹੈ, ਆਪਣੇ ਮਨ ਦੇ ਵਿੱਚ ਡਰ ਤਾਂ ਲੱਗਦਾ ਹੀ ਹੈ ਕਿ ਇੰਨੀਆਂ ਪ੍ਰੋਬਲਮ ਸੀਗੀਆਂ ਅਤੇ ਵੀ ਇੱਕ ਵਾਰ ਛੱਡਣੀ ਔਖੀ ਲੱਗਦੀ ਸੀਗੀ।
ਬਿਲਕੁਲ ਜੀ।
ਅਤੇ ਸਰ ਬਿਲਕੁਲ।
ਜਿਵੇਂ ਤੁਸੀਂ ਫਿਰ ਮੰਨ ਲਓ 100 ਦਿਨ ਦਾ ਕੋਰਸ ਪੂਰਾ ਕਰ ਲਿਆ, ਕਿੰਨਾ ਟਾਈਮ ਹੋ ਗਿਆ ਭੈਣ ਜੀ ਮੰਨ ਲਓ ਕੋਰਸ ਕਰੇ ਨੂੰ ਪੂਰਾ ਤੁਹਾਨੂੰ 100 ਦਿਨ ਦਾ?
ਹਾਂਜੀ ਸਰ। ਸਰ ਮੈਨੂੰ 3-4 ਮਹੀਨੇ ਹੋ ਗਏ ਸਰ।
4 ਮਹੀਨੇ ਹੋ ਗਏ।
ਹਾਂਜੀ।
4 ਮਹੀਨਿਆਂ ਦੇ ਟਾਈਮ ਕੋਈ ਹੁਣ ਤੁਹਾਨੂੰ ਪਹਿਲੀਆਂ ਦਿੱਕਤਾਂ ਤਾਂ ਨਹੀਂ ਹੈਗੀਆਂ ਕੋਈ?
ਨਹੀਂ ਨਹੀਂ ਸਰ, ਬਿਲਕੁਲ ਵੀ ਨਹੀਂ।
ਸਭ ਕੈਪਸੂਲ ਵੀ ਬੰਦ ਕਰਤਾ ਤੇਜ਼ਾਬ ਦਾ?
ਹਾਂਜੀ ਸਰ, ਹਾਂਜੀ।
ਜਿਵੇਂ ਹੁਣ ਤੁਸੀਂ ਮੰਨ ਲਓ ਜੋ ਵੀ ਕੰਮ ਕਰਦੇ ਹੋ, ਪਹਿਲਾਂ ਕਿਤੇ ਤੁਸੀਂ ਵਜਨ ਬਣੇ ਹੋਏ ਸੀ ਸਾਰੇ ਪਰਿਵਾਰ ਤੇ, ਅੱਜ ਦੇ ਹਾਲਾਤ ਕੀ ਨੇ?
ਹਾਂਜੀ ਹਾਂਜੀ ਸਰ। ਸਰ ਮੇਰੇ ਫੈਮਿਲੀ ਬਹੁਤ ਜ਼ਿਆਦਾ ਖੁਸ਼ ਹੈ ਸਰ ਮੇਰੇ ਨਾਲ। ਸਰ ਮੈਨੂੰ ਆਪ ਨੂੰ ਵੀ ਫੀਲ ਹੁੰਦਾ ਕਿ ਹਾਂ ਉਹਨਾਂ ਨੂੰ ਮੇਰੀ ਕੇਅਰ ਹੈਗੀ ਸਰ, ਮਤਲਬ ਕਿ ਮੇਰਾ ਮਤਲਬ ਕਿ ਸਪੋਰਟ ਕਰਦੇ ਨੇ ਹਰ ਇੱਕ ਕੰਮ ਦੇ ਵਿੱਚ, ਮਤਲਬ ਕਿ ਉਹਨਾਂ ਨੂੰ ਲੱਗਦਾ ਕਿ ਹਾਂ ਵੀ
ਬਿਲਕੁਲ। ਮਤਲਬ ਇੱਕ ਤਰ੍ਹਾਂ ਬੌਂਡਿੰਗ ਅੱਛੀ ਹੋ ਗਈ।
ਹਾਂਜੀ ਸਰ, ਬਹੁਤ ਜ਼ਿਆਦਾ।
ਕੀ ਕਹਿਣਾ ਚਾਹੋਗੇ ਭਾਜੀ, ਕਿੰਨਾ ਕੁ ਫਰਕ ਪੈ ਗਿਆ ਪਹਿਲਾਂ ਨਾਲੋਂ ਹੁਣ?
ਸਰ, 100% ਹੀ ਪਿਆ ਜੀ।
ਸੋ ਹੁਣ ਤਾਂ ਦਵਾਈਆਂ ਦੇ ਪੱਤੇ ਆਉਂਦੇ।
ਨਹੀਂ ਜੀ, ਹੁਣ ਤਾਂ ਬਸ ਵੱਧ ਤੋਂ ਵੱਧ ਇੱਕ ਕੈਪਸੂਲ ਲੈਂਦੇ ਨੇ, ਉਹ ਵੀ ਕਿਸੇ ਕਤਾ ਨਹੀਂ ਆਉਂਦਾ।
ਓਕੇ। ਉਹ ਕਦੇ ਤੇਜ਼ਾਬ ਜੇ ਖਾਣ ਪੀਣ ਦਾ ਫਰਕ ਪੈ ਜੇ ਕਿਤੇ ਤਾਂ ਤੇਜ਼ਾਬ ਦਾ ਕੈਪਸੂਲ ਲੈਣਾ ਪੈਂਦਾ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਓਕੇ।
ਸਰ ਵੀ ਮੈਂ ਖਾਣਾ ਪੀਣਾ ਵੀ ਬੰਦ ਕਰਤਾ ਸੀ, ਮੇਰੇ ਮੂਹਰੇ ਕੋਈ ਚੀਜ਼ ਪਈ ਨਾ ਮੈਨੂੰ ਕਹਿੰਦੇ ਤੂੰ ਖਾ ਲੈ, ਤੇ ਮੈਂ ਡਰਦੀ ਮਾਰੀ ਖਾਂਦੀ ਨਹੀਂ ਸੀ ਸਰ ਬਿਲਕੁਲ ਵੀ।
ਓਕੇ। ਅੱਛਾ, ਜਿਵੇਂ ਤੁਸੀਂ ਨਾਰਮਲ 7 ਸਾਲ ਦਵਾਈਆਂ ਖਾ ਰਹੇ ਸੀ, ਤੁਹਾਡੀ ਖੁਰਾਕ ਵੀ ਬੰਦ ਹੋ ਗਈ ਸੀ, ਮਤਲਬ ਕਿੰਨੀ ਖਾਧੀ, ਰੋਟੀ ਰੂਟੀ ਪੂਰੀ ਖਾਂਦੇ ਸੀ ਜਾਂ ਘਟਾਤੀ ਸੀ ਉਹ ਵੀ ਚੀਜ਼ਾਂ?
ਹਾਂਜੀ ਸਰ। ਹਾਂਜੀ ਸਰ, ਖਾਧੀ ਸਰ, ਜਿਹੜੇ ਮੈਂ ਖਾਂਦੀ ਸੀ ਉਹ ਮੇਰੇ ਨਾਲ ਦੇ ਮੈਨੂੰ ਘਬਰਾਹਟ ਹੋ ਜਾਂਦੀ, ਮੈਨੂੰ ਹੁੰਦਾ ਸੀ ਕਿ ਮੈਂ ਵੀ ਮਤਲਬ ਕਿ ਉਲਟੀ ਕਰਦਾ, ਬਸ ਮੇਰੇ ਕੋਲ ਖਾਧੀ ਨਹੀਂ ਜਾਂਦੀ ਸੀ।
ਓਕੇ ਓਕੇ
ਫਿਰ ਮੈਂ ਡਰਦੀ ਮਾਰੀ ਖਾਣੋਂ ਹੀ ਹਟ ਗਈ ਸੀਗੀ।
ਓਕੇ।
ਸਰ ਮੇਰਾ weight ਬਿਲਕੁਲ ਲੂਜ਼ ਹੋ ਗਿਆ ਸੀਗਾ, ਬਿਲਕੁਲ ਮੇਰਾ ਮਤਲਬ ਕਿ ਚਿਹਰੇ ਦੇ ਉੱਤੇ ਬਲੈਕਨੈਸ ਆ ਗਈ ਸੀ ਬਿਲਕੁਲ।
ਠੀਕ ਹੈ, ਠੀਕ ਹੈ।
ਅਤੇ ਸਰ ਮੈਂ ਖਾਣ ਪੀਣ ਨੂੰ ਮੇਰਾ ਧਿਆਨ ਹੀ ਨਹੀਂ ਰਹਿੰਦਾ ਸੀਗਾ ਮੈਨੂੰ।
ਹੁਣ ਕੀ ਹਾਲਾਤ ਨੇ ਖਾਣ ਪੀਣ ਦੇ ਬਾਈ?
ਸਰ ਹੁਣ ਤਾਂ ਐਂ ਲੱਗਦਾ ਕਿ ਹੁਣ ਪੂਰਾ ਹੀ ਨਹੀਂ ਹੁੰਦਾ। ਸਰ ਹੁਣ ਭੁੱਖ ਹੀ ਇੰਨੀ ਜ਼ਿਆਦਾ ਲੱਗਦੀ ਹੈ ਸਰ, weight ਵੀ ਬਹੁਤ ਜ਼ਿਆਦਾ ਮਤਲਬ ਕਿ ਗੇਨ ਹੋ ਗਿਆ ਹੁਣ ਮੇਰਾ।
ਓਕੇ। ਮਤਲਬ ਖਾਈ ਜਾ ਰਹੇ ਹੋ ਤੁਸੀਂ, ਮਾੜਾ ਕੰਟਰੋਲ ਰੱਖੋ ਚੀਜ਼ਾਂ ਦੇ ਉੱਤੇ, ਕਿਉਂਕਿ ਜਿੰਨੇ ਵੀ ਪਰਿਵਾਰ ਸੁਣ ਰਹੇ ਨੇ, ਜੇ ਤੁਸੀਂ ਸਰਵਿਸ ਕਰਵਾ ਲਓਗੇ ਨਾ ਸਰੀਰ ਦੀ, ਤੁਹਾਡਾ ਸਿਸਟਮ ਸਹੀ ਹੋ ਜਾਂਦਾ, ਤੁਸੀਂ ਖੁਰਾਕ ਕਿੰਨੀ ਵੀ ਖਾ ਸਕਦੇ ਹੋ, ਤੁਹਾਡੀ ਪਾਚਨ ਕਿਰਿਆ ਸਟਰੋਂਗ ਹੋ ਜਾਂਦੀ ਹੈ।
ਹਾਂਜੀ। ਹਾਂਜੀ।
ਸਹੀ ਗੱਲ ਹੈ ਨਾ ਬਾਈ?
ਹਾਂਜੀ ਸਰ, ਸਟਰੋਂਗ ਹੋ ਗਈ। ਹਾਂਜੀ ਸਰ, ਬਿਲਕੁਲ।
ਮਤਲਬ ਛੇਤੀ ਪਚ ਜਾਂਦਾ ਸਾਰਾ ਕੁਝ ਹੀ।
ਸਰ ਜਿਹੜੀਆਂ ਚੀਜ਼ਾਂ ਮੈਂ ਖਾਣਾ ਭੁੱਲ ਗਈ ਸੀ ਕਿ ਮੈਂ ਸੋਚਦੀ ਸੀ ਮੈਂ ਜ਼ਿੰਦਗੀ 'ਚ ਇਹ ਚੀਜ਼ਾਂ ਕਦੇ ਖਾ ਨਹੀਂ ਪਾਊਂਗੀ।
ਜਿਵੇਂ?
ਸਰ ਜਿਵੇਂ ਕਿ ਮੈਂ ਕੋਈ ਮਤਲਬ ਕਿ ਲਿਕੁਇਡ, ਮਤਲਬ ਕਿ ਕੋਈ ਸਿਰਪ ਵਗੈਰਾ, ਜਿਵੇਂ ਕੋਈ ਆਪਾਂ ਕੋਲਡ ਡਰਿੰਕ ਵਗੈਰਾ ਲਾ ਲਓ ਸਰ, ਜਿਵੇਂ ਕੋਈ ਭਟੂਰੇ ਵਗੈਰਾ ਲਾ ਲਓ ਸਰ, ਮੈਂ ਕੁਛ ਵੀ ਖਾ ਨਹੀਂ ਪਾਉਂਦੀ ਸੀ।
ਹਾਂ। ਓਕੇ। ਮੰਨ ਲਓ ਛੱਡਤੇ ਸੀ ਤੁਸੀਂ 7 ਸਾਲ ਤੋਂ।
ਸਰ ਮੈਂ ਭੁੱਲ ਹੀ ਗਈ ਸੀ ਕਿ ਮੈਂ ਕਦੇ ਖਾ ਪਾਉਂਗੀ ਇਹਨਾਂ ਨੂੰ ਸਰ।
ਓਕੇ, ਠੀਕ ਹੈ ਜੀ।
ਪਰ ਹੁਣ ਮੈਨੂੰ ਐਂ ਲੱਗਦਾ ਕਿ ਮੇਰੇ ਸਾਰਾ ਦਿਨ ਵੀ ਮੇਰੇ ਮੂਹਰੇ ਆਈ ਜਾਣ ਤਾਂ ਮੈਂ ਬੜੀ ਆਸਾਨੀ ਨਾਲ ਸਰ, ਹਾਂਜੀ ਸਰ, ਬੜੀ ਆਸਾਨੀ ਨਾਲ ਮੈਂ ਪਚਾ ਸਕਦੀ ਹਾਂ ਉਹਨਾਂ ਨੂੰ।
ਹੁਣ ਖਾਂਦੇ ਹੋ? ਓਕੇ, ਚਲੋ ਵਧੀਆ ਗੱਲ ਆ ਭੈਣ ਜੀ, ਤੁਹਾਨੂੰ ਇੱਕ ਨਵੀਂ ਜ਼ਿੰਦਗੀ ਮਿਲੀ ਹੈ ਜੀ ਇਹ ਚੀਜ਼ਾਂ ਨਾਲ।
ਹਾਂਜੀ ਹਾਂਜੀ
ਜਿੰਨੇ ਆਪਾਂ ਨੂੰ ਪਰਿਵਾਰ ਦੇਖ ਰਹੇ ਨੇ ਜੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਸਰ, ਮੇਰਾ ਇਹੀ ਮੈਸੇਜ ਹੈ ਕਿ ਇੱਕ ਵਾਰ ਬੋਡੀ ਸਰਵਿਸ ਨੂੰ ਮਤਲਬ ਕਿ ਪੀ ਕੇ ਇੱਕ ਵਾਰ ਆਪਣੀ ਬੋਡੀ ਦੀ ਸਰਵਿਸ ਕਰਵਾਓ। ਜਿਹੜੀਆਂ ਦਿੱਕਤਾਂ ਦੀ ਤੁਹਾਨੂੰ ਨਹੀਂ ਪਤਾ ਕਿ ਮੈਨੂੰ ਇਹ ਦਿੱਕਤਾਂ ਹੈਗੀਆਂ ਨੇ, ਉਹ ਵੀ ਤੁਹਾਡੀਆਂ ਕਲੀਅਰ ਹੋਣਗੀਆਂ ਦਿੱਕਤਾਂ।
ਬਿਲਕੁਲ
ਆਪਾਂ ਜਿਹੜੀਆਂ ਆਪਣੇ ਸਾਹਮਣੇ ਆਉਂਦੀਆਂ ਨੇ ਦਿੱਕਤਾਂ ਕਿ ਮੇਰਾ ਆਪਣਾ ਸਿਰ ਦਰਦ ਹੁੰਦਾ ਜਾਂ ਮੈਨੂੰ ਮਤਲਬ ਕਿ ਕੋਈ ਅਲਸਰ ਹੈ ਜਾਂ ਕੋਈ ਮੇਰੇ ਪੇਟ ਦੇ ਵਿੱਚ ਦਰਦ ਹੈ ਜਾਂ ਕੋਈ ਆਪਣਾ ਕੋਈ ਮਤਲਬ ਕਿ ਸਰਵਾਈਕਲ ਦੀ ਪ੍ਰੋਬਲਮ ਹੈ, ਕੋਈ ਮਾਈਗ੍ਰੇਨ ਦੀ ਹੈ। ਸਰ, ਇਹ ਆਪਾਂ ਨੂੰ ਨਾਰਮਲੀ ਪਤਾ ਨੇ ਕਿ ਇਹ ਮੈਨੂੰ ਪ੍ਰੋਬਲਮਸ ਹੈਗੀਆਂ ਨੇ, ਕਿਉਂਕਿ ਇਹ ਆਪਣੇ ਮਤਲਬ ਕਿ ਬੋਡੀ ਨੂੰ ਇਫੈਕਟ ਕਰਦੀਆਂ ਨੇ। ਪਰ ਜੋ ਅੰਦਰਲੀਆਂ ਇਫੈਕਟ ਕਰਨ ਵਾਲੀਆਂ ਆਪਾਂ ਨੂੰ ਨਹੀਂ ਪਤਾ ਲੱਗਦਾ, ਜਿਹੜੀਆਂ ਮਤਲਬ ਕਿ ਆਪਣੇ 'ਚ ਕੋਈ ਵੀ ਪ੍ਰੋਬਲਮ ਹੈਗੀ ਸਰ, ਇਹ ਬੋਡੀ ਸਰਵਿਸ ਉਹਨੂੰ ਵੀ ਬਿਲਕੁਲ ਕਲੀਅਰ ਕਰੂਗੀ ਜਿਹੜੀਆਂ ਤੁਹਾਨੂੰ ਨਹੀਂ ਪ੍ਰੋਬਲਮਸ ਹੈਗੀਆਂ। ਸਰ, ਮੈਂ ਇਹੀ ਸੁਜੈਸਟ ਕਰਦੀ ਹਾਂ ਕਿ ਇੱਕ ਵਾਰ ਬੋਡੀ ਸਰਵਿਸ ਪੀਓ ਤੇ ਆਪਣੇ ਸਰੀਰ ਨੂੰ ਤੰਦਰੁਸਤ ਬਣਾਓ।
ਦੋਸਤੋ, ਜਿਵੇਂ ਆਪਾਂ ਨੇ ਸੁਣਿਆ ਇਧਰ ਫੈਮਿਲੀ ਨੂੰ ਪੂਰੀ ਨੂੰ ਆਪਾਂ ਸੁਣਿਆ, ਤਾਂ ਵੀਰ ਜੀ ਮੈਂ ਕਹਿਣਾ ਚਾਹੁੰਦਾ ਤੁਹਾਡਾ ਨੰਬਰ ਵੀ ਮੈਂ ਥੱਲੇ ਦਊਂਗਾ ਤਾਂ ਕਿ ਕਿਸੇ ਵੀ ਪਰਿਵਾਰ ਨੇ ਗੱਲਬਾਤ ਕਰਨੀ ਹੋਵੇ ਭੈਣ ਜੀ ਤੁਹਾਡੇ ਨਾਲ ਉਹ ਕਰ ਸਕੇ। ਤੁਹਾਨੂੰ ਇਤਰਾਜ਼ ਤਾਂ ਨਹੀਂ ਕੋਈ?
ਸਰ ਹਾਂਜੀ, ਜਦੋਂ ਮਰਜ਼ੀ। ਨਹੀਂ ਸਰ, ਕੋਈ ਪ੍ਰੋਬਲਮ ਨਹੀਂ, ਐਨੀ ਟਾਈਮ
ਪਰ ਪਰਿਵਾਰਾਂ ਨੂੰ ਇਹ ਚੀਜ਼ ਕਹਿਣਾ ਚਾਹੂੰਗਾ, ਥੋੜ੍ਹਾ ਜਿਹਾ ਟਾਈਮ ਦੇਖ ਕੇ ਕਾਲ ਕਰਨੀ ਹੈ, ਕਿਉਂਕਿ ਪਰਸਨਲ ਲਾਈਫ ਵੀ ਹੁੰਦੀ ਆ ਪਰਿਵਾਰ ਦੀ। ਆਪਾਂ ਮਿਲ ਵੀ ਸਕਦੇ ਹਾਂ ਟਾਈਮ ਲੈ ਕੇ, ਜਦੋਂ ਵੀ ਮਿਲਣਾ ਤਾਂ ਟਾਈਮ ਲੈ ਕੇ ਜ਼ਰੂਰ ਆਪਾਂ ਨੇ ਮਿਲਣਾ ਹੈਗਾ ਪਰਿਵਾਰ ਨੂੰ। ਤੁਸੀਂ ਦੇਖੋ ਵੀ ਇੱਕ ਜਿੱਥੇ ਆਸ ਖਤਮ ਹੋ ਚੁੱਕੀ ਸੀ, ਭੈਣ ਜੀ ਇਹੀ ਕਹਿ ਸਕਦੇ ਹਾਂ ਵੀ ਬਿਲਕੁਲ ਆਸ ਖਤਮ ਹੋ ਗਈ ਸੀ, ਇੱਕ ਨਵੀਂ ਜ਼ਿੰਦਗੀ ਤੁਹਾਨੂੰ ਮਿਲੀ ਆ ਬੋਡੀ ਸਰਵਿਸ ਨਾਲ।
ਸਰ ਬਿਲਕੁਲ। ਸਰ ਬਿਲਕੁਲ ਜੀ। ਸਰ, ਮੈਂ ਹੱਸਣਾ ਹੀ ਭੁੱਲ ਗਈ ਸੀ ਕਿ ਚਿਹਰੇ 'ਤੇ ਮੇਰੀ ਹੱਸੀ ਖਤਮ ਹੋ ਗਈ ਸੀ ਕਿ ਕਿਵੇਂ ਹੱਸਦੇ ਹੁੰਦੇ ਨੇ ਸਰ।
ਓਕੇ, ਹੁਣ ਸਭ ਕੁਝ ਨਾਰਮਲ ਆ, ਸਾਰਾ ਵਧੀਆ।
ਹਾਂਜੀ ਸਰ। ਸਰ ਬਿਲਕੁਲ ਨਾਰਮਲ, ਹਾਂਜੀ ਸਰ।
ਓਕੇ, ਤਾਂ ਦੋਸਤੋ ਆਪਾਂ ਦੇਖ ਸਕਦੇ ਹਾਂ ਵੀ ਬੋਡੀ ਸਰਵਿਸ ਕਿਵੇਂ ਜ਼ਿੰਦਗੀਆਂ ਬਦਲ ਰਿਹਾ ਪਰਿਵਾਰਾਂ ਦੀਆਂ। ਫਿਰ ਮੈਂ ਇੱਥੇ ਰਿਪੀਟ ਕਰਦਾ, ਇਹ ਕੋਈ ਦਵਾਈ ਨਹੀਂ, ਇਹ ਸਰੀਰ ਦੀ ਸਫਾਈ ਆ। ਤੰਦਰੁਸਤ ਲੋਕਾਂ ਨੂੰ ਵੀ ਇਹ ਵਰਤਣਾ ਚਾਹੀਦਾ, ਪਰ ਬਿਮਾਰ ਜਿਹੜਾ ਪਰਿਵਾਰ ਆ, ਜਿਹਨੂੰ ਦਿੱਕਤ ਆ, ਉਹ ਵਿਚਾਰਾ ਮਜਬੂਰੀ 'ਚ ਇੱਕ ਵਾਰੀ ਦੇਖਦਾ ਜਿੱਥੇ ਸਾਰੇ ਰਸਤੇ ਬੰਦ ਹੋ ਗਏ ਵੀ ਇੱਕ ਵਾਰੀ ਇਹਨੂੰ ਮੈਂ ਵਰਤ ਕੇ ਦੇਖਾਂ, ਤਾਂ ਉਹ ਪਰਿਵਾਰਾਂ ਦੀ ਜ਼ਿੰਦਗੀ ਤੁਸੀਂ ਆਪ ਖੁਦ ਮਿਲ ਸਕਦੇ ਹੋ ਕਿਵੇਂ ਕਿਵੇਂ ਦੱਸ ਰਹੇ ਹੈਗੇ ਨੇ ਪਰਿਵਾਰ। ਤਾਂ ਦੋਸਤੋ ਤੁਸੀਂ ਵੀ ਆਪਣੇ ਘਰਾਂ ਦੇ ਅੰਦਰ ਆਪਣੇ ਪਰਿਵਾਰ ਦੇ ਟੋਟਲ ਮੈਂਬਰਾਂ ਨੂੰ ਬੋਡੀ ਸਰਵਿਸ ਦਾ ਸੇਵਨ ਕਰੋ। ਔਰ ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਤੁਹਾਡੇ ਰਿਲੇਸ਼ਨ ਦੇ ਵਿੱਚ, ਤੁਹਾਡੇ ਪਰਿਵਾਰਾਂ ਦੇ ਵਿੱਚ ਕਿਸੇ ਨੂੰ ਵੀ ਕੋਈ ਐਦਾਂ ਦੀ ਦਿੱਕਤ ਆ ਨਾ, ਇਹ ਵੀਡੀਓ ਭੇਜ ਦਿਓ, ਹੋ ਸਕਦਾ ਉਹਨਾਂ ਦਾ ਕਸ਼ਟ ਕੱਟਿਆ ਜਾਵੇ ਤੁਹਾਡੀ ਵੀਡੀਓ ਭੇਜਣ ਦੇ ਨਾਲ। ਤਾਂ ਤੁਸੀਂ ਆਪਾਂ ਗੱਲ ਕਰੀਏ ਵੀ ਸਰੀਰ ਦੀ ਸਫਾਈ ਕਰਾਓ, ਆਨੰਦ ਲਓ ਜ਼ਿੰਦਗੀ ਦਾ।